ਮੈਂ ਤੈਨੂੰ ਹੁਣ ਕਹਿ ਰਿਹਾ, ਤੈਨੂੰ
ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਬੰਦਿਆਂ ਵਾਂਗੂ ਗੱਲ ਕਰ ਰਿਹਾ। ਮੈਂ ਤੇਰੀ ਕੰਪਲੇਂਟ ਲੈ ਲਈ ਹੈ।
ਮੈਂ ਵੀ ਬੰਦਿਆਂ ਵਾਂਗੂ ਗੱਲ ਕਰਦਾ।
ਐਵੇਂ ਤੈਨੂੰ ਮੈਂ ਲਾਸਟ ਕਹਤਾ ਹੁਣ।
ਬਸ ਠੀਕ ਆ, ਮੇਰੀ ਕੰਪਲੇਂਟ ਨਹੀਂ, ਇਹਨਾਂ ਦੀ ਗਰੀਬ ਬੰਦਿਆਂ ਦੀ ਕੰਪਲੇਂਟ ਆ।
ਤੇਰੀ ਮੈਂ ਕੰਪਲੇਂਟ ਲੈ ਲਈ ਆ।
ਉਹ ਗਰੀਬ ਬੰਦਿਆਂ ਦੀ ਕੰਪਲੇਂਟ ਆ, ਗਰੀਬ ਬੰਦਿਆਂ ਦੀ ਕੰਪਲੇਂਟ ਆ।
ਮੈਂ ਜਿਹੜਾ ਹੁਣ ਤੈਨੂੰ ਕਹਿੰਦਾ, ਮੈਂ ਹੁਣ ਤੈਨੂੰ ਬਹੁਤੀ ਹਵਾ ਕਰਨੀ ਛੱਡ ਦੇ ਹੁਣ, ਠੀਕ ਹੈ?
ਮੈਂ ਕੋਈ ਹਵਾ ਨਹੀਂ ਕਰਦਾ।
ਕੰਪਲੇਂਟ ਲੈ ਲਈ ਆ, ਲੈ ਚਲੋ ਜਾਓ, ਮੈਂ ਬੁਲਾਉਂਦਾ।
ਬਸ ਠੀਕ ਆ ਫਿਰ, ਬਸ ਠੀਕ ਆ ਫਿਰ। ਨਹੀਂ, ਮੈਂ ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ।
ਫਿਰ ਤੇ ਕੰਪਲੇਂਟ ਦੇ ਦਈਏ ਨਾ, ਜਾਓ ਜਾਓ, ਮੈਂ ਬੁਲਾ ਲਾ ਜਦੋਂ ਆ ਗਏ।
ਫਿਰ ਚੱਲੇ ਆ, ਫਿਰ ਚੱਲੇ ਆ, ਫਿਰ ਚੱਲੇ ਆ, ਉਹ ਚੱਲੇ ਜਾਂਦੇ ਆ ਬਾਈ।
ਇੰਚਾਰਜ ਸਾਹਿਬ, ਮੈਂ ਤੈਨੂੰ ਸੈਂਟਰ ਸਾਹਿਬ ਇਹੀ ਗੱਲ ਕਰਦਾ, ਹਰ ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ ਠੀਕ ਹੈ।
ਉਹ ਮੈਂ ਜਾ ਰਿਹਾ, ਤੁਸੀਂ ਜਾਓਗੇ ਤਾਂ ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ। ਲੇਡੀ ਨੂੰ ਚਾਰ ਵਾਰੀ ਬਾਹਰ ਕੱਢ ਕੇ ਨਾ ਤੁਸੀਂ ਲਿਮਟ ਕ੍ਰਾਸ ਕੀਤੀ ਹੈ।
ਮੈਂ ਜਿਹੜੀ ਤੈਨੂੰ ਗੱਲ, ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ, ਤੈਨੂੰ ਸਾਫ਼ ਗੱਲ ਦੱਸਤੀ ਹੈ।
ਠੀਕ ਹੈ ਯਾਰ, ਉੱਚੀ ਬੋਲ ਕੇ ਕੁਛ ਹੋ ਜੂ?
ਮੈਂ ਤੇ ਤੈਨੂੰ ਮੈਂ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਨਹੀਂ, ਉੱਚੀ ਬੋਲ ਕੇ ਕੁਛ ਹੋ ਜੂ? ਮੈਂ ਚੋਰ ਹਾਂ? ਮੈਂ ਚੋਰ ਹਾਂ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ, ਲੈ ਚਲੋ।
ਮੈਂ ਚੋਰ ਹਾਂ? ਨਹੀਂ, ਮੈਂ ਚੋਰ ਹਾਂ? ਮੈਂ ਇੱਕ ਮਹੱਲੇ ਦਾ ਮੋਹਤਬਾਰ ਬੰਦਾ, ਤੂੰ ਯਾਰ ਕਿੱਦਾਂ ਬੋਲਦਾ?
ਮੈਂ ਤੈਨੂੰ ਮੈਂ ਮੋਹਤਰ ਮੈਂ ਹੀ ਦੇਣਾ, ਮੈਂ ਚੌਕੀਦਾਰ ਇੱਥੇ ਹੈ।
ਤੇ ਮੈਂ ਕੀ ਆ? ਮੈਂ ਚੌਂਕੀਦਾਰ ਹਾਂ?
ਮੈਂ ਤੈਨੂੰ ਹੁਣ ਲਾਸ਼ ਕਹਿੰਦਾ ਤਾਂ ਨਹੀਂ ਮਾਰਨਾ ਹੈ।
ਉਹ ਮੈਂ ਜਾ ਰਿਹਾ ਫਿਰ, ਤੇ ਤੈਨੂੰ ਮੈਂ ਕੁਛ ਕਹਿ ਰਿਹਾ?
ਤੈਨੂੰ ਮੈਂ ਹੁਣ ਦੇਖਿਆ ਤੂੰ ਹਵਾ ਹੋਰ ਹੀ ਕਰੀ ਜਾਣਾ ਹੈ।
ਓਏ ਇੰਚਾਰਜ ਸਾਹਿਬ,
ਤੇਰਾ ਦਿਮਾਗ ਖਰਾਬ ਕਿਤੇ ਤੇਰਾ। ਇੱਕ ਮਿੰਟ, ਤੇਰੇ ਵਰਗੇ ਮੈਂ ਬਹੁਤ ਦੇਖੇ ਨੇ ਇੱਥੇ। ਭਾਈ ਮਾਰ ਮਾਰ ਸੀੜ ਕੱਢ ਦੂੰਗਾ ਮੈਂ। ਭਾਈ
ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਇੰਚਾਰਜ ਦੇ ਵੱਲੋਂ ਬਦਤਮੀਜ਼ੀ ਦੇ ਨਾਲ ਮਹੱਲੇ ਦੇ ਮੋਹਤਬਾਰ ਬੰਦੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ।
ਇਸੇ ਗੱਲ ਤੇ ਰਿਹਾ ਭਾਈ, ਇਸੇ ਗੱਲ ਤੇ
ਤੁਸੀਂ ਦੇਖ ਸਕਦੇ ਹੋ ਕਿ ਇੰਚਾਰਜ ਸਾਹਿਬ ਦੇ ਵੱਲੋਂ ਜਿਹੜੀ ਆ ਇੱਕ ਤਰ੍ਹਾਂ ਦੀ ਬਦਤਮੀਜ਼ੀ ਕੀਤੀ ਜਾ ਰਹੀ ਆ।
ਕੰਪਲੇਂਟ ਲੈ ਲਈ ਹੈ ਨਾ।
ਸੋ ਇੰਚਾਰਜ ਸਾਹਿਬ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬਦਤਮੀਜ਼ੀ ਕੀਤੀ ਜਾ ਰਹੀ ਆ, ਨਾਸਾ ਭੰਨਣ ਦੀ ਗੱਲ ਕੀਤੀ ਜਾ ਰਹੀ ਆ। ਸੋ ਪ੍ਰਾਈਮ 81 ਨਿਊਜ਼ ਤੇ ਤੁਹਾਨੂੰ ਇਹ ਖਬਰ ਦਿਖਾ ਰਹੇ ਅਸੀਂ।
ਠੀਕ ਹੈ।
ਸੋ ਮਹੱਲੇ ਵਾਲਿਆਂ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ,
ਹਾਂ, ਠੀਕ ਆ, ਠੀਕ ਆ।
ਇਹ ਨਹੀਂ ਚੱਲੂਗਾ ਜੀ, ਇਹ ਗਲਤ ਗੱਲ ਹੈ ਇਹ।
ਤੁਸੀਂ ਦੇਖ ਸਕਦੇ ਹੋ ਕਿ ਤੇ ਸ਼ਿਮਲਾਪੁਰੀ ਚੌਂਕੀ ਦੇ ਇੰਚਾਰਜ ਵੱਲੋਂ ਜਿਹੜੇ ਮਹੱਲੇ ਦੇ ਮੋਹਤਬਾਰ ਅਮਨ ਸੈਣੀ ਬੀਜੇਪੀ ਤੋਂ, ਉਹਨਾਂ ਨੂੰ ਜਿਹੜਾ ਵਾ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਬਿਲਕੁਲ ਚੌਂਕੀ ਦੇ ਵਿੱਚ।
ਧਰਨੇ ਬਾਰੇ ਤੁਸੀਂ ਮੈਨੂੰ ਦੱਸਿਆ ਵੈਸੇ ਮਾਮਲਾ ਇਹ ਇੱਕ ਦਰਖਾਸਤ ਆਈ ਸੀ, ਹੁਣੇ 6 ਵਜੇ ਦਰਖਾਸਤ ਦੇ ਕੇ ਗਏ ਨੇ ਰੇਖਾ ਰਾਣੀ। ਉਹ ਕਿਤੇ ਡੋਗ ਲਵਰ ਨੇ, ਉਹ ਕਿਤੇ ਮੁਹੱਲੇ ਵਿੱਚ ਉਹਦੇ ਪ੍ਰੀਤ ਨਗਰ ਰਹਿੰਦੇ ਨੇ, ਉੱਥੇ ਕਿਤੇ ਆਪਣੇ ਲਵਰ ਕਰਕੇ ਉਹਨਾਂ ਫੀਡ ਫੂਡ ਕਿਤੇ ਇਕੱਠੀ ਕਰਕੇ ਪਾਉਂਦੇ, ਉੱਥੇ ਕੁੱਤੇ ਕੱਤੇ ਕਾਫੀ ਇਕੱਠੇ ਹੋ ਜਾਂਦੇ ਨੇ। ਉਹ ਹੁਣ ਕਹਿੰਦੇ ਵੀ ਸਾਡੇ ਵੀ ਕੁੱਤਿਆਂ ਨੂੰ ਉਹਨਾਂ ਨੇ ਜਿਹੜੇ ਮੁਹੱਲੇ 'ਚ ਰਹਿੰਦਾ ਬੰਦਾ ਕੋਈ ਆਪਣੇ ਜਸਪਾਲ ਸਿੰਘ ਅਤੇ ਰੋਬਨ ਮਨਜਿੰਦਰ ਵਗੈਰਾ, ਇਹ ਕੁੱਤਿਆਂ ਨੂੰ ਕੁੱਟਦੇ ਨੇ ਜੀ, ਹੈ ਨਾ ਜੀ। ਉਹ ਦਰਖਾਸਤ ਲੈ ਲਈ ਸੀਗੀ ਉਹਨਾਂ ਨੂੰ। ਹੁਣ ਦੂਜੀ ਪਾਰਟੀ ਨੂੰ ਜਸਪਾਲ ਸਿੰਘ ਜਿਹਨਾਂ 'ਤੇ ਐਲੀਗੇਸ਼ਨ ਲਾਏ ਨੇ, ਉਹਨਾਂ ਨੇ ਬੁਲਾਇਆ ਏ। ਉਹ ਬੁਲਾ ਕੇ ਸੁਣਦੇ ਪੱਖ ਕੀ ਗੱਲਬਾਤ ਹੈ। ਉਹ ਆ ਰਹੇ, ਜਸਟ ਆ ਹੀ ਰਹੇ ਨੇ, ਮੈਂ ਟੈਲੀਫੋਨ 'ਤੇ ਗੱਲ ਹੋਈ ਸੀ, ਆ ਰਹੇ ਨੇ ਉਹ।
ਤੇ ਸਰ, ਜਿਹੜੀ ਇੱਕ ਅਮਨ ਸੈਣੀ ਵੱਲੋਂ ਇਲਜ਼ਾਮ ਲਾਏ ਗਏ ਆ ਵੀ ਜਿਹੜੇ ਇੰਚਾਰਜ ਨੇ ਚੌਂਕੀ ਦੇ, ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਨੂੰ ਮਾਰਨ ਦੇ ਕਹਿ ਰਹੇ ਸੀ ਮੈਂ ਤੇਰੇ ਥੱਪੜ ਮਾਰੂੰ, ਜੇ ਇਦਾਂ ਦੀ ਕੀ ਗੱਲ ਹੋਈ?
ਬਿਲਕੁਲ ਝੂਠ ਹੈ, ਕੋਈ ਸੱਚਾਈ ਨਹੀਂ ਉਹਦੇ 'ਚ, ਬਿਲਕੁਲ ਝੂਠ ਹੈ।
ਪਰ ਇੱਕ ਵੀਡੀਓ ਚੱਲ ਰਹੀ ਹੈ ਜੀ ਉਹਦੇ ਸੰਬੰਧ ਦੇ ਵਿੱਚ।
ਆਏ ਸੀਗੇ, ਮੈਂ ਉਹਨੂੰ ਦੱਸਿਆ ਸੀ ਕਿਉਂਕਿ ਉਹ ਦਰਖਾਸਤ ਦੇ ਕੇ ਸੀ, ਦਰਖਾਸਤ ਦੇ ਕੇ ਜਿਹੜੀ ਪਾਰਟੀ ਦਰਖਾਸਤ ਵਾਪਸ ਲੈ ਗਈ ਸੀਗੀ। ਮੈਂ ਤੇ ਅਗਰ ਮੇਰੇ ਕੋਲ ਦਰਖਾਸਤ ਹੁੰਦੀ ਹੈ, ਮੈਂ ਤਾਂ ਦਰਖਾਸਤ ਦੇ ਅਕੋਰਡਿੰਗ ਗੱਲ ਕਰਨੀ। ਜੋ ਦਰਖਾਸਤ ਹੀ ਕਹਿੰਦੇ ਅਸੀਂ ਦਰਖਾਸਤ ਨਹੀਂ ਦੇਣੀ, ਉਹ ਦਰਖਾਸਤ ਵਾਪਸ ਲੈ ਗਏ ਨੇ। ਉਹਦੇ ਵਿੱਚ ਤਾਂ ਫਿਰ ਗੱਲ ਕਰ ਉਹ ਦੁਬਾਰਾ ਫਿਰ ਲੈ ਕੇ ਨਾਲ ਆਇਆ ਸੈਣੀ, ਉਹ ਕਹਿੰਦਾ ਇਹ ਦਰਖਾਸਤ ਨਹੀਂ। ਮੈਂ ਕਿਹਾ ਦਰਖਾਸਤ ਪਹਿਲਾਂ ਵੀ ਦਰਖਾਸਤ ਦਿੱਤੀ, ਵਾਪਸ ਲੈ ਗਏ ਸੀਗੇ। ਅਤੇ ਦਰਖਾਸਤ ਅਸੀਂ ਦੂਜੀ ਪਾਰਟੀ ਨੂੰ, ਆਖਰ ਜਦੋਂ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਨੂੰ ਪੱਖ ਸੁਣਨਾ ਹੁੰਦਾ ਉਹਦਾ, ਉਹਨੂੰ ਕਾਲ ਵੀ ਕਰਨੀ ਹੁੰਦੀ ਹੈ। ਇਹ 5 ਮਿੰਟਾਂ ਵਿੱਚ ਤਾਂ ਨਹੀਂ, ਜਲਦੀ ਨਹੀਂ ਜਲਦੀ ਤਾਂ ਨਹੀਂ ਆ ਜਾਵੇ, ਹੁਣੇ ਬੁਲਾਓ ਜੀ।
ਬਿਲਕੁਲ ਜੀ।
ਉਹਨੂੰ ਆਹੀ ਗੱਲ ਕਹੀ ਹੈ ਵੀ ਦਰਖਾਸਤ ਤੇਰੀ ਦੇਣੀ ਹੈ, ਦਰਖਾਸਤ ਦੇ ਦੇ, ਪਹਿਲਾਂ ਵੀ ਤੇਰੀ ਦਰਖਾਸਤ ਲੈ ਲਈ ਸੀਗੀ। ਅੱਜ 10 ਨੰਬਰ ਮੈਂ ਟੈਲੀਫੋਨ ਨੰਬਰ ਇਹਨਾਂ ਨੂੰ ਬੁਲਾਉਣ ਵਾਸਤੇ ਲਿਖੇ ਸੀ ਉਦੋਂ, ਉਹ ਕਹਿੰਦੇ ਨਹੀਂ ਜੀ, ਅਸੀਂ ਹੁਣ ਧਰਨਾ ਲਾਣਾ। ਮੈਂ ਕਿਹਾ ਧਰਨਾ ਫਿਰ ਇਹ ਧਰਨਾ ਹਰ ਚੀਜ਼ ਧਰਨੇ ਨਾਲ ਹੀ ਇਕੱਠੀ, ਘੱਟੋ ਘੱਟ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਦਾ ਪੱਖ ਸੁਣਨਾ ਸਾਡੇ ਲਈ ਜ਼ਰੂਰੀ ਹੈ, ਕੀ ਸੱਚਾਈ ਹੈ। ਅਗਰ ਤੁਸੀਂ ਦਰਖਾਸਤ ਵੀ ਤੁਹਾਡੀ ਸੱਚਾਈ ਹੋਊਗੀ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ, ਪਰ ਜੇ ਉਹ ਕਹੇ ਹੁਣੇ ਕਾਰਵਾਈ ਕਰੋ, ਇਸ ਤਰ੍ਹਾਂ ਨਹੀਂ ਹੁੰਦਾ।
ਕੀ ਲੱਗਦਾ ਹੈ ਕਿ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੈ ਦੋਨੇ ਧਿਰਾਂ ਦੀ?
ਇਹਨਾਂ ਦੀ ਜੋ ਇਹਨਾਂ ਐਕਚੁਅਲੀ ਕੀ ਹੈ ਮੇਨ, ਜੋ ਹੁਣ ਮੈਨੂੰ ਪਤਾ ਲੱਗਿਆ, ਮੈਂ ਟੈਲੀਫੋਨ ਤੇ ਜਸਪਾਲ ਸਿੰਘ ਨੂੰ ਕਾਲ ਕੀਤੀ ਸੀ ਵੀ ਭਾਈ ਆ ਕੇ ਦਰਖਾਸਤ ਸਾਨੂੰ ਬੁਲਾਓ। ਉਹ ਵੀ ਕਾਰਨ ਕੀ, ਉਹਨੇ ਮੈਨੂੰ ਬਰਬਲੀ ਦੱਸਿਆ ਵੀ ਇਹ ਇਸ ਤਰ੍ਹਾਂ ਕਰਕੇ ਜਿਹੜੀ ਰੇਖਾ ਰਾਣੀ ਹੈ, ਇਹ ਇੱਥੇ ਲਿਆ ਕੇ ਫੀਡ ਕੁੱਤੇ ਸਾਰੀ ਗਲੀ ਦੇ ਕੁੱਤੇ ਕੱਟਦੇ ਨੇ, 35-40 ਕੁੱਤੇ ਇਕੱਠੇ ਕਰ ਲੈਂਦੀ ਹੈ ਤੇ ਕੁੱਤੇ ਮੇਰੇ ਫਾਦਰ ਨੂੰ ਪਿਛਲੀ ਕੱਟਿਆ, ਅਜੇ ਇੰਜੈਕਸ਼ਨ ਪੰਜਵਾਂ ਇੰਜੈਕਸ਼ਨ ਉਹਦੇ ਲੱਗਿਆ, ਮੇਰੇ ਫਾਦਰ ਨੂੰ ਕੱਟਤਾ ਸੀ ਕੁੱਤਿਆਂ ਦਾ। ਅਸੀਂ ਇਹਨੂੰ ਇਹੀ ਕਹਿੰਦੇ ਵੀ ਜੇ ਕੁੱਤੇ ਨੂੰ ਫੀਡ ਗਲੀ ਵਿੱਚ ਨਾ ਪਾਣੀ ਸਾਈਡ ਤੇ ਪਾ ਦੇ, ਇੱਥੇ ਕੁੱਤੇ ਜਵਾਕ ਨਿਕਲੇ, ਜਵਾਕਾਂ ਨੂੰ ਕੁੱਤੇ ਪੈਂਦੇ ਨੇ। ਇਹਨਾਂ ਅਸਲ ਕੀ ਇਹਨਾਂ ਦਾ ਮੇਨ ਜੋ ਦੇਖਿਆ, ਇਹਨਾਂ ਦਾ ਆਪਸੀ ਵਿਚਾਰ ਇੱਕ ਦੂਜੇ ਨਾਲ ਵਿਚਾਰ ਮਤਭੇਦ ਨੇ, ਉਹ ਮਤਭੇਦ ਲੈ ਕੇ ਇੱਕ ਦੂਜੇ ਤੇ ਆਹ ਚੀਜ਼ਾਂ ਕਰਦੇ ਨੇ ਇਹ।
ਸਰ, ਦੂਜੀ ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁੱਤੇ ਨੂੰ ਮਾਰਿਆ ਜਾ ਰਿਹਾ, ਪਰ ਕੁੱਤਾ ਕਹਿੰਦੇ ਬਚ ਗਿਆ, ਮਰਿਆ ਨਹੀਂਗਾ, ਰੱਸੀ ਪਾ ਕੇ ਉਹਨੂੰ
ਕੁੱਤਾ ਦੇਖੋ ਪਾ ਰਹੇ ਹੁਣ। ਉਹ ਤਾਂ ਹੁਣ ਪੱਖ ਸੁਣਾਂਗੇ ਨਾ ਹੁਣ, ਕਿਉਂਕਿ ਉਹਨਾਂ ਨੇ ਬਰਬਲੀ ਮੈਨੂੰ ਦੱਸਿਆ ਵੀ ਅਸੀਂ ਕੁੱਤੇ ਇਹ ਕੁੱਤੇ ਵਾਰਾ ਇਕੱਠੇ ਹੋਏ ਨੇ, ਅਸੀਂ ਕੁੱਤੇ ਪਟਾ ਕਰਕੇ ਇਹਨੂੰ ਪਟਾ ਪਾ ਕੇ ਇਹਨੂੰ ਕੁੱਤੇ ਛੱਡਣਾ ਸੀਗਾ ਵੀ ਇੱਥੋਂ ਬਾਹਰ ਛੱਡ ਕੇ ਆਉਣੇ ਸੀ ਕੁੱਤੇ। ਉਹਦੇ ਬਰਬਲੀ ਹੈ ਇਹ ਜੋ ਟੈਲੀਫੋਨ 'ਤੇ ਮੈਨੂੰ ਦੱਸਿਆ। ਬਾਕੀ ਬੁਲਾਏ ਨੇ, ਆਉਂਦੇ ਨੇ, ਪੱਖ ਦੇਖ ਲੈਂਦੇ ਕੀ ਹੈ।
ਕੀ ਲੱਗਦਾ ਨਹੀਂ ਜੇ ਇਦਾਂ ਕੁੱਤੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਜਿਹੜੀ ਆ ਉਹਦੇ ਤੇ ਐਨੀਮਲ ਐਕਟ ਲਾ ਕੇ ਵੀ ਕਾਰਵਾਈ ਕਰ ਸਕਦੀ ਹੈ?
ਨੇ ਪੱਖ ਨੇ ਇਹ ਕੋਈ ਉਹਦੇ 'ਚ ਕੋਈ ਡਾਂਗ ਵਗੈਰਾ ਨਹੀਂ, ਉਹਦੇ ਡਾਂਗ ਵਗੈਰਾ ਨਹੀਂ ਮਾਰ ਰਹੇ ਕੋਈ।
ਓਕੇ,
ਉਹਦਾ ਪਤਾ ਕਰੂੰਗੇ ਕੀ ਹੈ, ਪਟਾ ਪਾਉਣ ਵਾਸਤੇ ਕਾਹਦੇ ਲਈ ਫੜ ਰਹੇ ਨੇ ਕੁੱਤੇ ਨੇ, ਕੀ ਚੀਜ਼ ਹੈ, ਇਹ ਹੁਣ ਵੈਰੀਫਾਈ ਹੈ।
ਓਕੇ, ਠੀਕ ਆ,
ਜਾਂ ਤਾਂ ਉਹਦੇ ਡਾਂਗ ਮਾਰੇ ਫਿਰ ਤਾਂ ਕਲੀਅਰ, ਬਾਕੀ ਡਾਂਗ ਕੁੱਟਦੇ ਨੇ ਜੀ।
ਠੀਕ ਆ ਜੀ, ਠੀਕ ਹੈ,
ਠੀਕ ਹੈ ਜੀ, ਉਹਨੂੰ ਫੜ ਰਹੇ ਨੇ। ਹੁਣ ਇਹ ਤਾਂ ਬਾਅਦ ਪੜਤਾਲ ਪਤਾ ਲੱਗੂ ਕਿਸ ਲਈ ਕਾਹਦੇ ਲਈ ਫੜ ਰਹੇ ਨੇ ਉਹ, ਜਾਂ ਮਾਰ ਰਹੇ ਨੇ ਜਾਂ ਪਟਾ ਪਾਉਣ ਲਈ ਹੈ।
ਓਕੇ।
ਉਹ ਹੁਣ ਉਹਨਾਂ ਬੁਲਾਇਆ, ਉਹਦਾ ਪੱਖ ਸੁਣਿਆ ਜਾਊ।
ਇੱਕ ਸਰ ਇੱਕ ਲੇਡੀਜ਼ ਆ ਜਿਹੜੀ ਡੋਗ ਲਵਰ ਆ, ਗੁੜੀਆ, ਉਹਨੇ ਦੱਸਿਆ ਕਿ ਮੇਰੇ ਨਾਲ ਵੀ ਉੱਥੇ ਲੋਕਾਂ ਨੇ ਬਦਤਮੀਜ਼ੀ ਕੀਤੀ, ਉਹਦੀ ਕੋਈ ਕੰਪਲੇਂਟ ਵਗੈਰਾ ਆਈ ਜਾਂ ਕੁਝ ਹੋਇਆ ਉੱਥੇ?
ਉਹਦੀ ਮੇਨ ਪ੍ਰੋਬਲਮ ਹੈ ਨਾ, ਉਹਦੇ ਕਰਕੇ ਤਾਂ ਹੈਗੀ, ਕਿਉਂਕਿ ਉਹੀ ਡੋਗ ਲਵਰ ਹੈ, ਉਹੀ ਕੁੱਤੇ ਇਕੱਠੇ ਕਰਦੀ, ਉੱਥੇ ਫੀਡ ਪਾਉਂਦੀ ਕੁੱਤਿਆਂ ਨੂੰ, ਉਹਦੇ ਕਰਕੇ ਮੇਨ ਪ੍ਰੋਬਲਮ ਹੈ।
ਓਕੇ, ਉਹ ਕਹਿੰਦੀ ਮੇਰੇ ਨਾਲ ਛੇੜਛਾੜ ਵੀ ਹੋਈ ਹੈ ਜੀ, ਇੱਦਾਂ ਦਾ ਕੋਈ ਮਾਮਲਾ?
ਉਹ ਤੇ ਪਾਰਟ, ਉਹ ਦੇਖੋ ਪਾਰਟ, ਉਹ ਤਾਂ ਹੁਣ ਐਲੀਗੇਸ਼ਨ ਲੱਗਦੇ ਵੀ ਦੇਖੋ, ਉਹ ਦੇਖੋ ਪਾਰਟ ਇਸ ਕਰਕੇ ਬੁਲਾਏ ਨੇ, ਪਾਰਟ ਦੇਖਾਂਗੇ, ਜੇ ਕੋਈ ਛੇੜਛਾੜ ਤਾਂ ਵੀ ਕੋਈ ਨਹੀਂ, ਜੋ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ ਜੀ,
ਜੇ ਛੇੜਛਾੜ ਵਾਲੀ ਤਾਂ ਉਹ ਵੀ ਕਰਾਂਗੇ, ਅਦਰਵਾਈਜ਼ ਜੇ ਝੂਠ ਹੈ ਤਾਂ ਉਹ ਵੱਖਰੀ ਗੱਲ ਹੈ।
ਮਤਲਬ ਕੰਪਲੇਂਟ ਵਗੈਰਾ ਹੁਣ ਆ ਚੁੱਕੀ ਤੁਹਾਡੇ ਕੋਲੇ ਤੇ ਜਿਹੜੀ ਬਣਦੀ ਕਰ?
ਹਾਂ, ਜਸਟ ਮੇਰੇ ਕੋਲ ਹੁਣੇ 6 ਵਜੇ ਕੰਪਲੇਂਟ, 6:10 'ਤੇ ਕੰਪਲੇਂਟ ਆਈ ਹੈ ਮੇਰੇ ਕੋਲ, ਅਤੇ ਬੁਲਾਵਾਂਗਾ, ਮੈਂ ਕਾਲ ਕੀਤੀ ਉਹਨਾਂ ਨੂੰ, ਜੋ ਵੀ ਵੱਖਰਾ ਸਾਹਮਣੇ ਕੋਈ ਨਹੀਂ।
ਠੀਕ ਹੈ ਜੀ, ਬਸ ਠੀਕ ਹੈ ਜੀ, ਧੰਨਵਾਦ।
ਕਿਹੜੀ ਬਦਮਾਸ਼ੀ?
ਮੈਂ ਤੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਇਹ ਫਿਰ ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਤੁਸੀਂ ਇੱਕ ਲੇਡੀ ਨੂੰ ਜਲੀਲ ਕਰੋ ਚਾਰ ਵਾਰੀ।
ਮੈਂ ਮੇਰੀ ਸੁਣ ਜਿਹੜੀ ਗੱਲ ਸੁਣ ਲੈ ਮੇਰੀ ਸਾਨੀ। ਮੈਂ ਤੈਨੂੰ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ ਤੈਨੂੰ ਹੁਣ ਕਹਿ ਰਿਹਾ ਤੈਨੂੰ ਮੈਂ ਬੰਦਿਆਂ ਵਾਂਗੂ ਗੱਲ ਕਰ ਰਿਹਾ।
ਮੇਰੀ ਗੱਲ ਸੁਣ ਲਓ। ਨਹੀਂ, ਔਖੇ ਨਾ ਹੋ, ਮੈਂ ਪਿਆਰ ਨਾਲ ਗੱਲ, ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਮੈਂ ਤੇਰੀ ਕੰਪਲੇਂਟ ਲੈ ਲਈ ਹੈ ਐਵੇਂ, ਤੈਨੂੰ ਮੈਂ ਲਾਸਟ ਕਹਤਾ ਹੁਣ ਤੇਰੀ ਮੈਂ ਕੰਪਲੇਂਟ ਲੈ ਲਈ ਆ।
ਮੈਂ ਵੀ ਬੰਦਿਆਂ ਵਾਂਗੂ ਗੱਲ ਕਰਦਾ। ਬਸ ਠੀਕ ਆ, ਮੇਰੀ ਕੰਪਲੇਂਟ ਨਹੀਂ, ਇਹਨਾਂ ਦੀ ਗਰੀਬ ਬੰਦਿਆਂ ਦੀ ਕੰਪਲੇਂਟ ਆ। ਉਹ ਗਰੀਬ ਬੰਦਿਆਂ ਦੀ ਕੰਪਲੇਂਟ ਆ, ਗਰੀਬ ਬੰਦਿਆਂ ਦੀ ਕੰਪਲੇਂਟ ਆ।
ਮੈਂ ਜਿਹੜਾ ਹੁਣ ਤੈਨੂੰ ਕਹਿੰਦਾ ਮੈਂ ਹੁਣ ਤੈਨੂੰ ਬਹੁਤੀ ਹਵਾ ਕਰਨੀ ਛੱਡ ਦੇ ਹੁਣ, ਠੀਕ ਹੈ?
ਮੈਂ ਕੋਈ ਹਵਾ ਨਹੀਂ ਕਰਦਾ।
ਕੰਪਲੇਂਟ ਲੈ ਲਈ ਹੈ, that's all.
ਬਸ ਠੀਕ ਆ ਫਿਰ, ਬਸ ਠੀਕ ਆ ਫਿਰ।
ਜਾਓ, ਮੈਂ ਬੁਲਾਉਂਦਾ ਮੈਂ ਫਿਰ ਤੇ ਕੰਪਲੇਂਟ ਦੇ ਦਈਏ ਨਾ, ਜਾਓ ਜਾਓ, ਮੈਂ ਬੁਲਾ ਲਾ ਜਦੋਂ ਆ ਗਏ।
ਨਹੀਂ, ਮੈਂ ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ। ਫਿਰ ਚੱਲੇ ਆ, ਫਿਰ ਚੱਲੇ ਆ, ਫਿਰ ਚੱਲੇ ਆ, ਉਹ ਚੱਲੀ ਜਾਂਦੇ ਆ
ਇੰਚਾਰਜ ਸਾਹਿਬ,
ਮੈਂ ਤੈਨੂੰ ਸੈਂਟਰ ਇਹੀ ਗੱਲ ਕਰਦਾ, ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ ਠੀਕ ਹੈ।
ਭਾਈ। ਉਹ ਮੈਂ ਜਾ ਰਿਹਾ, ਤੁਸੀਂ ਜਾਓਗੇ ਤਾਂ। ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ। ਲੇਡੀ ਨੂੰ ਚਾਰ ਵਾਰੀ ਬਾਹਰ ਕੱਢ ਕੇ ਨਾ ਤੁਸੀਂ ਲਿਮਟ ਕ੍ਰਾਸ ਕੀਤੀ ਹੈ।
ਮੈਂ ਜਿਹੜੀ ਤੈਨੂੰ ਗੱਲ, ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ, ਤੈਨੂੰ ਸਾਫ਼ ਗੱਲ ਦੱਸਤੀ ਹੈ ਮੈਂ ਤੈਨੂੰ ਮੈਂ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਠੀਕ ਹੈ ਯਾਰ, ਉੱਚੀ ਬੋਲ ਕੇ ਕੁਛ ਹੋ ਜੂ? ਨਹੀਂ, ਉੱਚੀ ਬੋਲ ਕੇ ਕੁਛ ਹੋ ਜੂ? ਮੈਂ ਚੋਰ ਹਾਂ? ਮੈਂ ਚੋਰ ਹਾਂ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ, That's all.
ਮੈਂ ਚੋਰ ਹਾਂ? ਨਹੀਂ, ਮੈਂ ਚੋਰ ਹਾਂ? ਮੈਂ ਇੱਕ ਮਹੱਲੇ ਦਾ ਮੋਹਤਬਾਰ ਬੰਦਾ, ਤੂੰ ਯਾਰ ਕਿੱਦਾਂ ਬੋਲਦਾ?
ਮੈਂ ਤੈਨੂੰ ਮੈਂ ਮੋਹਤਰ ਮੈਂ ਹੀ ਦੇਦਾ, ਮੈਂ ਚੌਕੀਦਾਰ ਇੱਥੇ ਹੈ।
ਤੇ ਮੈਂ ਕੀ ਆ? ਮੈਂ ਚੌਂਕੀਦਾਰ ਹਾਂ?
ਮੈਂ ਤੈਨੂੰ ਹੁਣ ਲਾਸ਼ ਕਹਿੰਦਾ ਤੈਨੂੰ ਮੈਂ ਹੁਣ ਹੈ ਤੈਨੂੰ ਮੈਂ ਹੁਣ ਦੇਖਿਆ ਤੂੰ ਹਵਾ ਹੋਰੀ ਕਰੀ ਜਾਣਾ ਹੈ।
ਉਹ ਮੈਂ ਜਾ ਰਿਹਾ ਫਿਰ ਤੇ ਤੈਨੂੰ ਮੈਂ ਕੁਛ ਕਹਿ ਰਿਹਾ।
ਓ ਇੰਚਾਰਜ ਸਾਹਿਬ।
ਤੇਰਾ ਦਿਮਾਗ ਖਰਾਬ ਕਿਤੇ ਤੇਰਾ। ਇੱਕ ਮਿੰਟ, ਤੇਰੇ ਵਰਗੇ ਮੈਂ ਬਹੁਤ ਦੇਖ ਲਏ ਇੱਥੇ ਭਾਈ।
ਮਾਰ ਮਾਰ ਸੀੜ ਕੱਢ ਦੂੰਗਾ ਮੈਂ ਭਾਈ।
ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਇੰਚਾਰਜ ਦੇ ਵੱਲੋਂ ਬਦਤਮੀਜ਼ੀ ਦੇ ਨਾਲ ਮਹੱਲੇ ਦੇ ਮੋਹਤਬਾਰ ਬੰਦੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ।
ਇਸੇ ਗੱਲ ਤੇ ਰਿਹਾ ਭਾਈ, ਇਸੇ ਗੱਲ ਤੇ
ਤੁਸੀਂ ਦੇਖ ਸਕਦੇ ਹੋ ਕਿ ਇੰਚਾਰਜ ਸਾਹਿਬ ਦੇ ਵੱਲੋਂ ਜਿਹੜੀ ਆ ਇੱਕ ਤਰ੍ਹਾਂ ਦੀ ਬਦਤਮੀਜ਼ੀ ਕੀਤੀ ਜਾ ਰਹੀ ਆ।
ਕੰਪਲੇਂਟ ਲੈ ਲਈ ਨਾ।
ਸੋ ਇੰਚਾਰਜ ਸਾਹਿਬ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬਦਤਮੀਜ਼ੀ ਕੀਤੀ ਜਾ ਰਹੀ ਆ, ਨਾਸਾ ਭੰਨਣ ਦੀ ਗੱਲ ਕੀਤੀ ਜਾ ਰਹੀ ਆ। ਸੋ ਪ੍ਰਾਈਮ 81 ਨਿਊਜ਼ ਤੇ ਤੁਹਾਨੂੰ ਇਹ ਖਬਰ ਦਿਖਾ ਰਹੇ ਹਾਂ ਅਸੀਂ।
ਠੀਕ ਹੈ,
ਸੋ ਮਹੱਲੇ ਵਾਲੇ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ।
ਠੀਕ ਆ, ਠੀਕ ਆ।
ਇਹ ਇਦਾਂ ਨਹੀਂ ਚੱਲੂਗਾ ਜੀ, ਇਹ ਗਲਤ ਗੱਲ ਹੈ ਇਹ।
ਤੁਸੀਂ ਦੇਖ ਸਕਦੇ ਹੋ ਕਿ ਤੇ ਸ਼ਿਮਲਾਪੁਰੀ ਚੌਂਕੀ ਦੇ ਇੰਚਾਰਜ ਵੱਲੋਂ ਜਿਹੜੇ ਮਹੱਲੇ ਦੇ ਮੋਹਤਬਾਰ ਅਮਨ ਸੈਣੀ ਬੀਜੇਪੀ ਤੋਂ, ਉਹਨਾਂ ਨੂੰ ਜਿਹੜਾ ਵਾ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਬਿਲਕੁਲ ਚੌਂਕੀ ਦੇ ਵਿੱਚ।
ਧਰਨੇ ਬਾਰੇ ਤੁਸੀਂ ਮੈਨੂੰ ਦੱਸਿਆ ਵੈਸੇ ਮਾਮਲਾ ਇਹ ਇੱਕ ਦਰਖਾਸਤ ਆਈ ਸੀ, ਹੁਣੇ 6 ਵਜੇ ਦਰਖਾਸਤ ਦੇ ਕੇ ਗਏ ਨੇ ਰੇਖਾ ਰਾਣੀ। ਉਹ ਕਿਤੇ ਡੋਗ ਲਵਰ ਨੇ, ਉਹ ਕਿਤੇ ਮੁਹੱਲੇ ਵਿੱਚ ਉਹਦੇ ਪ੍ਰੀਤ ਨਗਰ ਰਹਿੰਦੇ ਨੇ, ਉੱਥੇ ਕਿਤੇ ਆਪਣੇ ਲਵਰ ਕਰਕੇ ਉਹਨਾਂ ਨੂੰ ਫੀਡ ਫੂਡ ਕਿਤੇ ਇਕੱਠੀ ਕਰਕੇ ਪਾਉਂਦੇ, ਉੱਥੇ ਕੁੱਤੇ ਕੱਤੇ ਕਾਫੀ ਇਕੱਠੇ ਹੋਏ ਨੇ। ਉਹ ਹੁਣ ਕਹਿੰਦੇ ਵੀ ਸਾਡੇ ਵੀ ਕੁੱਤਿਆਂ ਨੂੰ ਉਹਨਾਂ ਨੇ ਜਿਹੜੇ ਮੁਹੱਲੇ 'ਚ ਰਹਿੰਦਾ ਬੰਦਾ ਕੋਈ ਆਪਣੇ ਜਸਪਾਲ ਸਿੰਘ ਅਤੇ ਰੋਬਨ ਮਨਜਿੰਦਰ ਵਗੈਰਾ, ਇਹ ਕੁੱਤਿਆਂ ਨੂੰ ਕੁੱਟਦੇ ਨੇ ਜੀ, ਹੈ ਨਾ ਜੀ। ਉਹ ਦਰਖਾਸਤ ਲੈ ਲਈ ਸੀਗੀ ਉਹਨਾਂ ਨੂੰ। ਹੁਣ ਦੂਜੀ ਪਾਰਟੀ ਨੂੰ ਜਸਪਾਲ ਸਿੰਘ ਜਿਹਨਾਂ 'ਤੇ ਐਲੀਗੇਸ਼ਨ ਲਾਏ ਨੇ, ਉਹਨਾਂ ਨੇ ਬੁਲਾਇਆ ਏ। ਉਹ ਬੁਲਾ ਕੇ ਸੁਣਦੇ ਪੱਖ ਕੀ ਗੱਲਬਾਤ ਹੈ। ਉਹ ਆ ਰਹੇ, ਜਸਟ ਆ ਹੀ ਰਹੇ ਨੇ, ਮੈਂ ਟੈਲੀਫੋਨ 'ਤੇ ਗੱਲ ਹੋਈ ਸੀ, ਆ ਰਹੇ ਨੇ ਉਹ।
ਤੇ ਸਰ, ਜਿਹੜੀ ਇੱਕ ਅਮਨ ਸੈਣੀ ਵੱਲੋਂ ਇਲਜ਼ਾਮ ਲਾਏ ਗਏ ਆ ਵੀ ਜਿਹੜੇ ਇੰਚਾਰਜ ਨੇ ਚੌਂਕੀ ਦੇ, ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਨੂੰ ਮਾਰਨ ਲਈ ਕਹਿ ਰਹੇ ਸੀ ਮੈਂ ਤੇਰੇ ਥੱਪੜ ਮਾਰੂੰ, ਜੇ ਇਦਾਂ ਦੀ ਕੀ ਗੱਲਬਾਤ ਹੋਈ ਹੈ?
ਬਿਲਕੁਲ ਝੂਠ ਹੈ, ਕੋਈ ਸੱਚਾਈ ਨਹੀਂ ਉਹਦੇ 'ਚ, ਬਿਲਕੁਲ ਝੂਠ ਹੈ।
ਪਰ ਇੱਕ ਵੀਡੀਓ ਚੱਲ ਰਹੀ ਹੈ ਜੀ ਉਹਦੇ ਸੰਬੰਧ ਦੇ ਵਿੱਚ।
ਆਏ ਸੀਗੇ, ਮੈਂ ਉਹਨੂੰ ਦੱਸਿਆ ਸੀ ਕਿਉਂਕਿ ਉਹ ਦਰਖਾਸਤ ਦੇ ਕੇ ਸੀ, ਦਰਖਾਸਤ ਦੇ ਕੇ ਜਿਹੜੀ ਪਾਰਟੀ ਦਰਖਾਸਤ ਵਾਪਸ ਲੈ ਗਈ ਸੀਗੀ। ਮੈਂ ਤੇ ਅਗਰ ਮੇਰੇ ਕੋਲ ਦਰਖਾਸਤ ਹੁੰਦੀ ਹੈ, ਮੈਂ ਤਾਂ ਦਰਖਾਸਤ ਦੇ ਅਕੋਰਡਿੰਗ ਗੱਲ ਕਰਨੀ। ਜੋ ਦਰਖਾਸਤ ਹੀ ਕਹਿੰਦੇ ਅਸੀਂ ਦਰਖਾਸਤ ਨਹੀਂ ਦੇਣੀ, ਉਹ ਦਰਖਾਸਤ ਵਾਪਸ ਲੈ ਗਏ ਨੇ। ਉਹਦੇ ਵਿੱਚ ਤਾਂ ਫਿਰ ਗੱਲ ਕਰ, ਉਹ ਦੁਬਾਰਾ ਫਿਰ ਲੈ ਕੇ ਨਾਲ ਆਇਆ ਸੈਣੀ, ਉਹ ਕਹਿੰਦਾ ਇਹ ਦਰਖਾਸਤ ਦੇਣੀ। ਮੈਂ ਕਿਹਾ ਦਰਖਾਸਤ ਪਹਿਲਾਂ ਵੀ ਦਰਖਾਸਤ ਦਿੱਤੀ, ਵਾਪਸ ਲੈ ਗਏ ਸੀਗੇ। ਅਤੇ ਦਰਖਾਸਤ ਅਸੀਂ ਦੂਜੀ ਪਾਰਟੀ ਨੂੰ, ਆਖਰ ਜਦੋਂ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਨੂੰ ਪੱਖ ਸੁਣਨਾ ਹੁੰਦਾ ਉਹਦਾ, ਉਹਨੂੰ ਕਾਲ ਵੀ ਕਰਨੀ ਹੁੰਦੀ ਹੈ। ਇਹ 5 ਮਿੰਟਾਂ ਵਿੱਚ ਤਾਂ ਨਹੀਂ, ਜਲਦੀ ਨਹੀਂ ਜਲਦੀ ਤਾਂ ਨਹੀਂ ਆ ਜਾਵੇ, ਹੁਣੇ ਬੁਲਾਓ ਜੀ।
ਬਿਲਕੁਲ ਜੀ।
ਉਹਨੂੰ ਆਹੀ ਗੱਲ ਕਹੀ ਹੈ ਵੀ ਦਰਖਾਸਤ ਤੇਰੀ ਦੇਣੀ ਹੈ, ਦਰਖਾਸਤ ਦੇ ਦੇ, ਪਹਿਲਾਂ ਵੀ ਤੇਰੀ ਦਰਖਾਸਤ ਲੈ ਲਈ ਸੀਗੀ। ਅੱਜ 10 ਨੰਬਰ ਮੈਂ ਟੈਲੀਫੋਨ ਨੰਬਰ ਇਹਨਾਂ ਨੂੰ ਬੁਲਾਉਣ ਵਾਸਤੇ ਲਿਖੇ ਸੀ ਉਦੋਂ।
ਓਕੇ।
ਉਹ ਕਹਿੰਦੇ ਨਹੀਂ ਜੀ ਅਸੀਂ ਹੁਣ ਧਰਨਾ ਲਾਉਣਾ। ਮੈਂ ਕਿਹਾ ਧਰਨਾ ਫਿਰ ਇਹ ਧਰਨਾ ਹਰ ਚੀਜ਼ ਧਰਨੇ ਨਾਲ ਹੀ ਇਕੱਠੀ, ਘੱਟੋ ਘੱਟ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਦਾ ਪੱਖ ਸੁਣਨਾ ਸਾਡੇ ਲਈ ਜ਼ਰੂਰੀ ਹੈ, ਕੀ ਸੱਚਾਈ ਹੈ।
ਹੂੰ
ਅਗਰ ਤੁਸੀਂ ਦਰਖਾਸਤ ਵੀ ਤੁਹਾਡੀ ਸੱਚਾਈ ਹੋਊਗੀ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ, ਪਰ ਜੇ ਉਹ ਕਹੇ ਹੁਣੇ ਕਾਰਵਾਈ ਕਰੋ, ਇਸ ਤਰ੍ਹਾਂ ਨਹੀਂ ਹੁੰਦਾ।
ਹੂੰ
ਕਿਉਂ
ਕੀ ਲੱਗਦਾ ਹੈ ਕਿ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੈ ਦੋਨੇ ਧਿਰਾਂ ਦੀ?
ਇਹਨਾਂ ਦੀ ਜੋ ਇਹਨਾਂ ਐਕਚੁਅਲੀ ਕੀ ਹੈ ਮੇਨ, ਜੋ ਹੁਣ ਮੈਨੂੰ ਪਤਾ ਲੱਗਿਆ, ਮੈਂ ਟੈਲੀਫੋਨ 'ਤੇ ਜਸਪਾਲ ਸਿੰਘ ਨੂੰ ਕਾਲ ਕੀਤੀ ਸੀ ਵੀ ਭਾਈ ਆ ਕੇ ਦਰਖਾਸਤ ਸੰਬੰਧੀ ਬੁਲਾਓ। ਉਹ ਵੀ ਕਾਰਨ ਕੀ, ਉਹਨੇ ਮੈਨੂੰ ਬਰਬਲੀ ਦੱਸਿਆ ਵੀ ਇਹ ਇਸ ਤਰ੍ਹਾਂ ਕਰਕੇ ਜਿਹੜੀ ਰੇਖਾ ਰਾਣੀ ਹੈ, ਇਹ ਇੱਥੇ ਲਿਆ ਕੇ ਫੀਡ ਕੁੱਤੇ ਸਾਰੀ ਗਲੀ ਦੇ ਕੁੱਤੇ ਕੱਟਦੇ ਨੇ, 35-40 ਕੁੱਤੇ ਇਕੱਠੇ ਕਰ ਲੈਂਦੀ ਹੈ। ਅਤੇ ਕੁੱਤੇ ਮੇਰੇ ਫਾਦਰ ਨੂੰ ਪਿਛਲੀ ਕੱਟਿਆ, ਅਜੇ ਇੰਜੈਕਸ਼ਨ ਪੰਜਵਾਂ ਇੰਜੈਕਸ਼ਨ ਉਹਦੇ ਲੱਗਿਆ, ਮੇਰੇ ਫਾਦਰ ਨੂੰ ਕੱਟਤਾ ਸੀ ਕੁੱਤਿਆਂ ਦਾ। ਅਸੀਂ ਇਹਨੂੰ ਇਹੀ ਕਹਿੰਦੇ ਵੀ ਜੇ ਕੁੱਤੇ ਨੂੰ ਫੀਡ ਗਲੀ ਵਿੱਚ ਨਾ ਪਾਣੀ ਸਾਈਡ 'ਤੇ ਪਾ ਦੇ, ਇੱਥੇ ਕੁੱਤੇ ਜਵਾਕ ਨਿਕਲੇ, ਜਵਾਕਾਂ ਨੂੰ ਕੁੱਤੇ ਪੈਂਦੇ ਨੇ। ਇਹਨਾਂ ਅਸਲ ਕੀ ਇਹਨਾਂ ਦਾ ਮੇਨ ਜੋ ਦੇਖਿਆ, ਇਹਨਾਂ ਦਾ ਆਪਸੀ ਵਿਚਾਰ ਇੱਕ ਦੂਜੇ ਨਾਲ ਵਿਚਾਰ ਮਤਭੇਦ ਨੇ, ਉਹ ਮਤਭੇਦ ਲੈ ਕੇ ਇੱਕ ਦੂਜੇ 'ਤੇ ਆਹ ਚੀਜ਼ਾਂ ਕਰਦੇ ਨੇ ਇਹ।
ਸਰ, ਦੂਜੀ ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁੱਤੇ ਨੂੰ ਮਾਰਿਆ ਜਾ ਰਿਹਾ, ਪਰ ਕੁੱਤਾ ਕਹਿੰਦੇ ਬਚ ਗਿਆ, ਮਰਿਆ ਨਹੀਂਗਾ, ਰੱਸੀ ਪਾ ਕੇ ਉਹਨੂੰ
ਕੁੱਤੇ ਦੇਖੋ ਉਹਨੂੰ ਪਾ ਰਹੇ ਹੁਣ, ਉਹ ਤਾਂ ਹੁਣ ਪੱਖ ਸੁਣਾਂਗੇ ਨਾ ਹੁਣ, ਕਿਉਂਕਿ ਉਹਨਾਂ ਨੇ ਬਰਬਲੀ ਮੈਨੂੰ ਦੱਸਿਆ ਵੀ ਅਸੀਂ ਕੁੱਤੇ, ਇਹ ਕੁੱਤੇ ਵਾਰਾ ਇਕੱਠੇ ਹੋਏ ਨੇ, ਅਸੀਂ ਕੁੱਤੇ ਪਟਾ ਕਰਕੇ ਇਹਨੂੰ ਪਟਾ ਪਾ ਕੇ ਇਹਨੂੰ ਕੁੱਤੇ ਛੱਡਣਾ ਸੀਗਾ ਵੀ ਇੱਥੋਂ ਬਾਹਰ ਛੱਡ ਕੇ ਆਣੇ ਸੀ ਕੁੱਤੇ, ਉਹਦੇ ਵਰਬਲੀ ਹੈ ਇਹ ਜੋ ਟੈਲੀਫੋਨ ਤੇ ਮੈਨੂੰ ਦੱਸਿਆ। ਬਾਕੀ ਬੁਲਾਏ ਨੇ, ਆਉਂਦੇ ਨੇ, ਪੱਖ ਦੇਖ ਲੈਂਦੇ ਕੀ ਹੈ।
ਕੀ ਲੱਗਦਾ ਨਹੀਂ ਜੇ ਇਦਾਂ ਕੁੱਤੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਜਿਹੜੀ ਆ ਇਹਦੇ ਤੇ ਐਨੀਮਲ ਐਕਟ ਲਾ ਕੇ ਵੀ ਕਾਰਵਾਈ ਕਰ ਸਕਦੀ ਹੈ?
ਨੇ ਪੱਖ ਨੇ ਇਹ ਕੋਈ ਉਹਦੇ 'ਚ ਕੋਈ ਡਾਂਗ ਵਗੈਰਾ ਨਹੀਂ, ਉਹਦੇ ਡਾਂਗ ਵਗੈਰਾ ਨਹੀਂ ਮਾਰ ਰਹੇ ਕੋਈ।
ਓਕੇ,
ਉਹਦਾ ਪਤਾ ਕਰੂਗੇ ਕੀ ਹੈ, ਪਟਾ ਪਾਉਣ ਵਾਸਤੇ ਕਾਹਦੇ ਲਈ ਫੜ ਰਹੇ ਨੇ ਕੁੱਤੇ ਨੂੰ, ਕੀ ਚੀਜ਼ ਹੈ, ਇਹ ਹੁਣ ਵੈਰੀਫਾਈ ਹੈ।
ਓਕੇ, ਠੀਕ ਆ,
ਜਾਂ ਤਾਂ ਉਹਦੇ ਡਾਂਗ ਮਾਰੇ ਫਿਰ ਤਾਂ ਕਲੀਅਰ, ਬਾਕੀ ਡਾਂਗ ਕੁੱਟਦੇ ਨੇ ਜੀ।
ਠੀਕ ਆ ਜੀ, ਠੀਕ ਆ,
ਠੀਕ ਹੈ ਜੀ, ਉਹਨੂੰ ਫੜ ਰਹੇ ਨੇ। ਹੁਣ ਇਹ ਤਾਂ ਬਾਅਦ ਪੜਤਾਲ ਪਤਾ ਲੱਗੂ ਕਿਸ ਲਈ ਕਾਹਦੇ ਲਈ ਫੜ ਰਹੇ ਨੇ ਉਹ, ਜਾਂ ਮਾਰ ਰਹੇ ਨੇ ਜਾਂ ਪਟਾ ਪਾਉਣ ਲਈ ਹੈ।
ਓਕੇ।
ਉਹ ਹੁਣ ਉਹਨਾਂ ਬੁਲਾਇਆ, ਉਹਦਾ ਪੱਖ ਸੁਣਿਆ ਜਾਊ।
ਇੱਕ ਸਰ ਇੱਕ ਲੇਡੀਜ਼ ਆ ਜਿਹੜੀ ਡੋਗ ਲਵਰ ਆ, ਗੁੜੀਆ, ਉਹਨੇ ਦੱਸਿਆ ਕਿ ਮੇਰੇ ਨਾਲ ਵੀ ਉੱਥੇ ਲੋਕਾਂ ਨੇ ਬਦਤਮੀਜ਼ੀ ਕੀਤੀ, ਉਹਦੀ ਕੋਈ ਕੰਪਲੇਂਟ ਵਗੈਰਾ ਆਈ ਜਾਂ ਕੁਝ ਹੋਇਆ ਉੱਥੇ?
ਉਹਦੀ ਮੇਨ ਪ੍ਰੋਬਲਮ ਹੈ ਨਾ, ਉਹਦੇ ਕਰਕੇ ਤਾਂ ਹੈਗੀ, ਕਿਉਂਕਿ ਉਹੀ ਡੋਗ ਲਵਰ ਹੈ, ਉਹੀ ਕੁੱਤੇ ਇਕੱਠੇ ਕਰਦੀ, ਉੱਥੇ ਫੀਡ ਪਾਉਂਦੀ ਕੁੱਤਿਆਂ ਨੂੰ, ਉਹਦੇ ਕਰਕੇ ਮੇਨ ਪ੍ਰੋਬਲਮ ਹੈ।
ਓਕੇ। ਉਹ ਕਹਿੰਦੀ ਮੇਰੇ ਨਾਲ ਛੇੜਛਾੜ ਵੀ ਹੋਈ ਹੈ ਜੀ, ਇੱਦਾਂ ਦਾ ਕੋਈ ਮਾਮਲਾ?
ਉਹ ਤੇ ਪਾਰਟ, ਉਹ ਦੇਖੋ ਪਾਰਟ, ਉਹ ਤਾਂ ਹੁਣ ਐਲੀਗੇਸ਼ਨ ਲੱਗਦੇ, ਦੇਖੋ ਉਹ ਦੇਖੋ ਪਾਰਟ, ਇਸ ਕਰਕੇ ਬੁਲਾਏ ਨੇ।
ਠੀਕ ਹੈ ਜੀ।
ਪਾਰਟ ਦੇਖਾਂਗੇ, ਜੇ ਕੋਈ ਛੇੜਛਾੜ ਤਾਂ ਵੀ ਕੋਈ ਨਹੀਂ, ਜੋ ਬਣਦੀ ਕਾਰਵਾਈ ਕਰਾਂਗੇ। ਜੇ ਛੇੜਛਾੜ ਵਾਲੀ ਤਾਂ ਉਹ ਵੀ ਕਰਾਂਗੇ, ਅਦਰਵਾਈਜ਼ ਜੇ ਝੂਠ ਹੈ ਤਾਂ ਉਹ ਵੱਖਰੀ ਗੱਲ ਹੈ।
ਮਤਲਬ ਕੰਪਲੇਂਟ ਵਗੈਰਾ ਹੁਣ ਆ ਚੁੱਕੀ ਤੁਹਾਡੇ ਕੋਲੇ ਤੇ ਜਿਹੜੀ ਬਣਦੀ ਕਰ?
ਹਾਂ, ਜਸਟ ਮੇਰੇ ਕੋਲ ਹੁਣੇ 6 ਵਜੇ ਕੰਪਲੇਂਟ, 6:10 ਤੇ ਕੰਪਲੇਂਟ ਆਈ ਹੈ ਮੇਰੇ ਕੋਲ, ਤੇ ਬੁਲਾਵਾਂਗਾ, ਮੈਂ ਕਾਲ ਕੀਤੀ ਉਹਨਾਂ ਨੂੰ, ਜੋ ਵੀ ਪੱਖ ਹੈ ਸਾਹਮਣੇ।
ਠੀਕ ਹੈ ਜੀ, ਬਸ ਠੀਕ ਹੈ ਜੀ, ਧੰਨਵਾਦ।
ਕੋਈ ਨਹੀਂ।
ਕਿਹੜੀ ਬਦਮਾਸ਼ੀ?
ਮੈਂ ਜੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ ਤੂੰ ਮੈਂ ਮੇਰੀ ਸੁਣ ਜਿਹੜੀ ਗੱਲ ਸੁਣ ਲੈ ਮੇਰੀ ਸਾਨੀ।
ਇਹ ਫਿਰ ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਤੁਸੀਂ ਇੱਕ ਲੇਡੀ ਨੂੰ ਜਲੀਲ ਕਰੋ ਚਾਰ ਵਾਰੀ।
ਮੈਂ ਤੈਨੂੰ ਹੁਣ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ ਤੈਨੂੰ ਹੁਣ ਕਹਿ ਰਿਹਾ ਤੈਨੂੰ ਮੈਂ ਬੰਦਿਆਂ ਵਾਂਗੂ ਗੱਲ ਕਰ ਰਿਹਾ।
ਮੇਰੀ ਗੱਲ ਸੁਣ ਲਓ। ਨਹੀਂ, ਔਖੇ ਨਾ ਹੋ, ਮੈਂ ਪਿਆਰ ਨਾਲ ਗੱਲ, ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਮੈਂ ਤੇਰੀ ਕੰਪਲੇਂਟ ਲੈ ਲਈ ਹੈ ਐਵੇਂ, ਤੈਨੂੰ ਮੈਂ ਲਾਸਟ ਕਹਤਾ ਹੁਣ ਤੇਰੀ ਮੈਂ ਕੰਪਲੇਂਟ ਲੈ ਲਈ ਆ।
ਮੈਂ ਵੀ ਬੰਦਿਆਂ ਵਾਂਗੂ ਗੱਲ ਕਰਦਾ। ਬਸ ਠੀਕ ਆ, ਮੇਰੀ ਕੰਪਲੇਂਟ ਨਹੀਂ, ਇਹਨਾਂ ਦੀ ਗਰੀਬ ਬੰਦਿਆਂ ਦੀ ਕੰਪਲੇਂਟ ਹੈ। ਉਹ ਗਰੀਬ ਬੰਦਿਆਂ ਦੀ ਕੰਪਲੇਂਟ ਆ, ਗਰੀਬ ਬੰਦਿਆਂ ਦੀ ਕੰਪਲੇਂਟ ਆ।
ਮੈਂ ਜਿਹੜੀ ਹੁਣ ਤੈਨੂੰ ਕਹਿੰਦਾ ਮੈਂ ਹੁਣ ਤੈਨੂੰ ਬਹੁਤੀ ਹਵਾ ਕਰਨੀ ਛੱਡ ਦੇ ਹੁਣ, ਠੀਕ ਹੈ?
ਮੈਂ ਕੋਈ ਹਵਾ ਨਹੀਂ ਕਰਦਾ।
ਕੰਪਲੇਂਟ ਲੈ ਲਈ ਹੈ, that's all.
ਬਸ ਠੀਕ ਆ ਫਿਰ, ਬਸ ਠੀਕ ਆ ਫਿਰ।
ਜਾਓ, ਮੈਂ ਬੁਲਾਉਂਦਾ ਮੈਂ ਫਿਰ ਤੇ ਕੰਪਲੇਂਟ ਦੇ ਦਈਏ ਨਾ, ਜਾਓ ਜਾਓ, ਮੈਂ ਬੁਲਾ ਲਾ ਜਦੋਂ ਆ ਗਏ।
ਨਹੀਂ, ਮੈਂ ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ। ਫਿਰ ਚੱਲੇ ਆ, ਫਿਰ ਚੱਲੇ ਆ, ਫਿਰ ਚੱਲੇ ਆ, ਫਿਰ ਚੱਲੇ ਜਾਂਦੇ ਆ ਭਾਈ।
ਇੰਚਾਰਜ ਸਾਹਿਬ, ਮੈਂ ਤੈਨੂੰ ਸੈਂਟਰ ਸਾਹਿਬ ਇਹੀ ਗੱਲ ਕਰਦਾ, ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ ਠੀਕ ਹੈ।
ਆ ਮੈਂ ਜਾ ਰਿਹਾ, ਤੁਸੀਂ ਜਾਓਗੇ ਤਾਂ। ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ। ਲੇਡੀ ਨੂੰ ਚਾਰ ਵਾਰੀ ਬਾਹਰ ਕੱਢ ਕੇ ਨਾ ਤੁਸੀਂ ਲਿਮਟ ਕ੍ਰਾਸ ਕੀਤੀ ਹੈ।
ਮੈਂ ਜਿਹੜੀ ਤੈਨੂੰ ਗੱਲ, ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ, ਤੈਨੂੰ ਸਾਫ਼ ਗੱਲ ਦੱਸਤੀ ਹੈ ਮੈਂ ਜਿਹੜੀ ਤੈਨੂੰ ਮੈਂ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਠੀਕ ਹੈ ਯਾਰ, ਉੱਚੀ ਬੋਲ ਕੇ ਕੁਛ ਹੋ ਜੂ? ਨਹੀਂ, ਉੱਚੀ ਬੋਲ ਕੇ ਕੁਛ ਹੋ ਜੂ? ਮੈਂ ਚੋਰ ਹਾਂ? ਮੈਂ ਚੋਰ ਹਾਂ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ, That's all.
ਮੈਂ ਚੋਰ ਹਾਂ? ਨਹੀਂ, ਮੈਂ ਚੋਰ ਹਾਂ? ਮੈਂ ਇੱਕ ਮਹੱਲੇ ਦਾ ਮੋਹਤਵਾਰ ਬੰਦਾ, ਤੂੰ ਯਾਰ ਕਿੱਦਾਂ ਬੋਲਦਾ?
ਮੈਂ ਤੈਨੂੰ ਮੈਂ ਮੋਹਤਰ ਮੈਂ ਹੀ ਦੇਣਾ, ਮੈਂ ਚੌਕੀਦਾਰ ਇੱਥੇ ਹੈ।
ਤੇ ਮੈਂ ਕੀ ਆ? ਮੈਂ ਚੌਂਕੀਦਾਰ ਹਾਂ?
ਮੈਂ ਤੈਨੂੰ ਹੁਣ ਲਾਸ਼ ਕਹਿੰਦਾ ਤੈਨੂੰ ਮੈਂ ਹੁਣ ਹੈ ਤੈਨੂੰ ਮੈਂ ਹੁਣ ਦੇਖਿਆ ਤੂੰ ਹਵਾ ਹੋਰੀ ਕਰੀ ਜਾਣਾ ਹੈ।
ਉਹ ਮੈਂ ਜਾ ਰਿਹਾ ਫਿਰ, ਤੈਨੂੰ ਮੈਂ ਕੁਛ ਕਹਿ ਰਿਹਾ?
ਓਏ ਇੰਚਾਰਜ ਸਾਹਿਬ,
ਤੇਰਾ ਦਿਮਾਗ ਖਰਾਬ ਕਿਤੇ ਤੇਰਾ? ਇੱਕ ਮਿੰਟ, ਤੇਰੇ ਵਰਗੇ ਮੈਂ ਬਹੁਤ ਦੇਖੇ ਨੇ ਇੱਥੇ। ਭਾਈ ਮਾਰ ਮਾਰ ਸੀੜ ਕੱਢ ਦੂੰਗਾ ਮੈਂ। ਭਾਈ
ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਇੰਚਾਰਜ ਦੇ ਵੱਲੋਂ ਬਦਤਮੀਜ਼ੀ ਦੇ ਨਾਲ ਮਹੱਲੇ ਦੇ ਮੋਹਤਬਾਰ ਬੰਦੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ।
ਇਸੇ ਗੱਲ ਤੇ ਰਿਹਾ ਭਾਈ, ਇਸੇ ਗੱਲ ਤੇ
ਤੁਸੀਂ ਦੇਖ ਸਕਦੇ ਹੋ ਕਿ ਇੰਚਾਰਜ ਸਾਹਿਬ ਦੇ ਵੱਲੋਂ ਜਿਹੜੀ ਆ ਇੱਕ ਤਰ੍ਹਾਂ ਦੀ ਬਦਤਮੀਜ਼ੀ ਕੀਤੀ ਜਾ ਰਹੀ ਆ।
ਨਹੀਂ ਚੱਲੂਗੀ।
ਕੰਪਲੇਂਟ ਲੈ ਲਈ ਹੈ ਨਾ।
ਸੋ ਇੰਚਾਰਜ ਸਾਹਿਬ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬਦਤਮੀਜ਼ੀ ਕੀਤੀ ਜਾ ਰਹੀ ਆ, ਨਾਸਾ ਭੰਨਣ ਦੀ ਗੱਲ ਕੀਤੀ ਜਾ ਰਹੀ ਆ। ਸੋ ਪ੍ਰਾਈਮ 81 ਨਿਊਜ਼ ਤੇ ਤੁਹਾਨੂੰ ਇਹ ਖਬਰ ਦਿਖਾ ਰਹੇ ਹਾਂ ਅਸੀਂ।
ਠੀਕ ਹੈ,
ਸੋ ਮਹੱਲੇ ਵਾਲੇ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ।
ਠੀਕ ਆ, ਠੀਕ ਆ, ਠੀਕ ਆ।
ਇਹ ਇਦਾਂ ਨਹੀਂ ਚੱਲੂਗਾ ਜੀ, ਇਹ ਗਲਤ ਗੱਲ ਆ ਇਹ।
ਤੁਸੀਂ ਦੇਖ ਸਕਦੇ ਹੋ ਕਿ ਤੇ ਸ਼ਿਮਲਾਪੁਰੀ ਚੌਂਕੀ ਦੇ ਇੰਚਾਰਜ ਵੱਲੋਂ ਜਿਹੜੇ ਮਹੱਲੇ ਦੇ ਮੋਹਤਬਾਰ ਅਮਨ ਸੈਣੀ ਬੀਜੇਪੀ ਤੋਂ, ਉਹਨਾਂ ਨੂੰ ਜਿਹੜਾ ਵਾ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਬਿਲਕੁਲ ਚੌਂਕੀ ਦੇ ਵਿੱਚ।
ਧਰਨੇ ਬਾਰੇ ਤੁਸੀਂ ਮੈਨੂੰ ਦੱਸਿਆ ਵੈਸੇ ਮਾਮਲਾ ਇਹ ਇੱਕ ਦਰਖਾਸਤ ਆਈ ਸੀ, ਹੁਣੇ 6 ਵਜੇ ਦਰਖਾਸਤ ਦੇ ਕੇ ਗਏ ਨੇ ਰੇਖਾ ਰਾਣੀ। ਉਹ ਕਿਤੇ ਡੋਗ ਲਵਰ ਨੇ, ਉਹ ਕਿਤੇ ਮੁਹੱਲੇ ਵਿੱਚ ਉਹਦੇ ਪ੍ਰੀਤ ਨਗਰ ਰਹਿੰਦੇ ਨੇ, ਉੱਥੇ ਕਿਤੇ ਆਪਣੇ ਲਵਰ ਕਰਕੇ ਉਹਨਾਂ ਨੂੰ ਫੀਡ ਫੂਡ ਕਿਤੇ ਇਕੱਠੀ ਕਰਕੇ ਪਾਉਂਦੇ, ਉੱਥੇ ਕੁੱਤੇ ਕੱਤੇ ਕਾਫੀ ਇਕੱਠੇ ਹੋਏ ਨੇ। ਉਹ ਹੁਣ ਕਹਿੰਦੇ ਵੀ ਸਾਡੇ ਵੀ ਕੁੱਤਿਆਂ ਨੂੰ ਉਹਨਾਂ ਨੇ ਜਿਹੜੇ ਮੁਹੱਲੇ 'ਚ ਰਹਿੰਦਾ ਬੰਦਾ ਕੋਈ ਆਪਣੇ ਜਸਪਾਲ ਸਿੰਘ ਅਤੇ ਰੋਬਨ ਮਨਜਿੰਦਰ ਵਗੈਰਾ, ਇਹ ਕੁੱਤਿਆਂ ਨੂੰ ਕੁੱਟਦੇ ਨੇ ਜੀ, ਹੈ ਨਾ ਜੀ। ਉਹ ਦਰਖਾਸਤ ਲੈ ਲਈ ਸੀਗੀ ਉਹਨਾਂ ਨੂੰ। ਹੁਣ ਦੂਜੀ ਪਾਰਟੀ ਨੂੰ ਜਸਪਾਲ ਸਿੰਘ ਜਿਹਨਾਂ 'ਤੇ ਐਲੀਗੇਸ਼ਨ ਲਾਏ ਨੇ, ਉਹਨਾਂ ਨੇ ਬੁਲਾਇਆ ਏ। ਉਹ ਬੁਲਾ ਕੇ ਸੁਣਦੇ ਪੱਖ ਕੀ ਗੱਲਬਾਤ ਹੈ। ਉਹ ਆ ਰਹੇ, ਜਸਟ ਆ ਹੀ ਰਹੇ ਨੇ, ਮੈਂ ਟੈਲੀਫੋਨ 'ਤੇ ਗੱਲ ਹੋਈ ਸੀ, ਆ ਰਹੇ ਨੇ ਉਹ।
ਤੇ ਸਰ, ਜਿਹੜੀ ਇੱਕ ਅਮਨ ਸੈਣੀ ਵੱਲੋਂ ਇਲਜ਼ਾਮ ਲਾਏ ਗਏ ਆ ਵੀ ਜਿਹੜੇ ਇੰਚਾਰਜ ਨੇ ਚੌਂਕੀ ਦੇ, ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਨੂੰ ਮਾਰਨ ਦੇ ਕਹਿ ਰਹੇ ਸੀ ਮੈਂ ਤੇਰੇ ਥੱਪੜ ਮਾਰੂੰ, ਜੇ ਇਦਾਂ ਦੀ ਕੀ ਗੱਲਬਾਤ ਹੋਈ?
ਬਿਲਕੁਲ ਝੂਠ ਹੈ, ਕੋਈ ਸੱਚਾਈ ਨਹੀਂ ਉਹਦੇ 'ਚ, ਬਿਲਕੁਲ ਝੂਠ ਹੈ।
ਪਰ ਇੱਕ ਵੀਡੀਓ ਚੱਲ ਰਹੀ ਹੈ ਜੀ ਉਹਦੇ ਸੰਬੰਧ ਦੇ ਵਿੱਚ।
ਆਏ ਸੀਗੇ, ਮੈਂ ਉਹਨੂੰ ਦੱਸਿਆ ਸੀ ਕਿਉਂਕਿ ਉਹ ਦਰਖਾਸਤ ਦੇ ਕੇ ਸੀ, ਦਰਖਾਸਤ ਦੇ ਕੇ ਜਿਹੜੀ ਪਾਰਟੀ ਦਰਖਾਸਤ ਵਾਪਸ ਲੈ ਗਈ ਸੀਗੀ। ਮੈਂ ਤੇ ਅਗਰ ਮੇਰੇ ਕੋਲ ਦਰਖਾਸਤ ਹੁੰਦੀ ਹੈ, ਮੈਂ ਤਾਂ ਦਰਖਾਸਤ ਦੇ ਅਕੋਰਡਿੰਗ ਗੱਲ ਕਰਨੀ। ਜੋ ਦਰਖਾਸਤ ਹੀ ਕਹਿੰਦੇ ਅਸੀਂ ਦਰਖਾਸਤ ਨਹੀਂ ਦੇਣੀ, ਉਹ ਦਰਖਾਸਤ ਵਾਪਸ ਲੈ ਗਏ ਨੇ। ਉਹਦੇ ਵਿੱਚ ਤਾਂ ਫਿਰ ਗੱਲ ਕਰ, ਉਹ ਦੁਬਾਰਾ ਫਿਰ ਲੈ ਕੇ ਨਾਲ ਆਇਆ ਸੈਣੀ, ਉਹ ਕਹਿੰਦਾ ਇਹ ਦਰਖਾਸਤ ਨਹੀਂ। ਮੈਂ ਕਿਹਾ ਦਰਖਾਸਤ ਪਹਿਲਾਂ ਵੀ ਦਰਖਾਸਤ ਦਿੱਤੀ, ਵਾਪਸ ਲੈ ਗਏ ਸੀਗੇ। ਅਤੇ ਦਰਖਾਸਤ ਅਸੀਂ ਦੂਜੀ ਪਾਰਟੀ ਨੂੰ, ਆਖਰ ਜਦੋਂ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਨੂੰ ਪੱਖ ਸੁਣਨਾ ਹੁੰਦਾ ਉਹਦਾ, ਉਹਨੂੰ ਕਾਲ ਵੀ ਕਰਨੀ ਹੁੰਦੀ ਹੈ। ਇਹ 5 ਮਿੰਟਾਂ ਵਿੱਚ ਤਾਂ ਨਹੀਂ, ਜਲਦੀ ਨਹੀਂ, ਜਲਦੀ ਤਾਂ ਨਹੀਂ ਆ ਜਾਵੇ, ਹੁਣੇ ਬੁਲਾਓ ਜੀ।
ਬਿਲਕੁਲ ਜੀ।
ਉਹਨੂੰ ਆਹੀ ਗੱਲ ਕਹੀ ਹੈ ਵੀ ਦਰਖਾਸਤ ਤੇਰੀ ਦੇਣੀ ਹੈ, ਦਰਖਾਸਤ ਦੇ ਦੇ, ਪਹਿਲਾਂ ਵੀ ਤੇਰੀ ਦਰਖਾਸਤ ਲੈ ਲਈ ਸੀਗੀ। ਅੱਜ 10 ਨੰਬਰ ਮੈਂ ਟੈਲੀਫੋਨ ਨੰਬਰ ਇਹਨਾਂ ਨੂੰ ਬੁਲਾਉਣ ਵਾਸਤੇ ਲਿਖੇ ਸੀ ਉਦੋਂ।
ਓਕੇ।
ਉਹ ਕਹਿੰਦੇ ਨਹੀਂ ਜੀ ਅਸੀਂ ਹੁਣ ਧਰਨਾ ਲਾਉਣਾ। ਮੈਂ ਕਿਹਾ ਧਰਨਾ ਫਿਰ ਇਹ ਧਰਨਾ ਹਰ ਚੀਜ਼ ਧਰਨੇ ਨਾਲ ਹੀ ਇਕੱਠੀ, ਘੱਟੋ ਘੱਟ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਦਾ ਪੱਖ ਸੁਣਨਾ ਸਾਡੇ ਲਈ ਜ਼ਰੂਰੀ ਹੈ, ਕੀ ਸੱਚਾਈ ਹੈ। ਅਗਰ ਤੁਸੀਂ ਦਰਖਾਸਤ ਵੀ ਤੁਹਾਡੀ ਸੱਚਾਈ ਹੋਊਗੀ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ, ਪਰ ਜੇ ਉਹ ਕਹੇ ਹੁਣੇ ਕਾਰਵਾਈ ਕਰੋ, ਇਸ ਤਰ੍ਹਾਂ ਨਹੀਂ ਹੁੰਦਾ। ਕਿਉਂ
ਕੀ ਲੱਗਦਾ ਕਿ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੈ ਦੋਨੇ ਧਿਰਾਂ ਦੀ?
ਇਹਨਾਂ ਦੀ ਜੋ ਇਹਨਾਂ ਐਕਚੁਅਲੀ ਕੀ ਹੈ ਮੇਨ, ਜੋ ਹੁਣ ਮੈਨੂੰ ਪਤਾ ਲੱਗਿਆ, ਮੈਂ ਟੈਲੀਫੋਨ 'ਤੇ ਜਸਪਾਲ ਸਿੰਘ ਨੂੰ ਕਾਲ ਕੀਤੀ ਸੀ ਵੀ ਭਾਈ ਆ ਕੇ ਦਰਖਾਸਤ ਸਾਨੂੰ ਬੁਲਾਓ। ਉਹ ਵੀ ਕਾਰਨ ਕੀ, ਉਹਨੇ ਮੈਨੂੰ ਬਰਬਲੀ ਦੱਸਿਆ ਵੀ ਇਹ ਇਸ ਤਰ੍ਹਾਂ ਕਰਕੇ ਜਿਹੜੀ ਰੇਖਾ ਰਾਣੀ ਹੈ, ਇਹ ਇੱਥੇ ਲਿਆ ਕੇ ਫੀਡ ਕੁੱਤੇ ਸਾਰੀ ਗਲੀ ਦੇ ਕੁੱਤੇ ਕੱਟਦੇ ਨੇ, 35-40 ਕੁੱਤੇ ਇਕੱਠੇ ਕਰ ਲੈਂਦੀ ਹੈ। ਅਤੇ ਕੁੱਤੇ ਮੇਰੇ ਫਾਦਰ ਨੂੰ ਪਿਛਲੀ ਕੱਟਿਆ, ਅਜੇ ਇੰਜੈਕਸ਼ਨ ਪੰਜਵਾਂ ਇੰਜੈਕਸ਼ਨ ਉਹਦੇ ਲੱਗਿਆ, ਮੇਰੇ ਫਾਦਰ ਨੂੰ ਕੱਟਤਾ ਸੀ ਕੁੱਤਿਆਂ ਦਾ। ਅਸੀਂ ਇਹਨੂੰ ਇਹੀ ਕਹਿੰਦੇ ਵੀ ਜੇ ਕੁੱਤੇ ਨੂੰ ਫੀਡ ਗਲੀ ਵਿੱਚ ਨਾ ਪਾਣੀ ਸਾਈਡ 'ਤੇ ਪਾ ਦੇ, ਇੱਥੇ ਕੁੱਤੇ ਜਵਾਕ ਨਿਕਲੇ, ਜਵਾਕਾਂ ਨੂੰ ਕੁੱਤੇ ਪੈਂਦੇ ਨੇ। ਇਹਨਾਂ ਅਸਲ ਕੀ ਇਹਨਾਂ ਦਾ ਮੇਨ ਜੋ ਦੇਖਿਆ, ਇਹਨਾਂ ਦਾ ਆਪਸੀ ਵਿਚਾਰ ਇੱਕ ਦੂਜੇ ਨਾਲ ਵਿਚਾਰ ਮਤਭੇਦ ਨੇ, ਉਹ ਮਤਭੇਦ ਲੈ ਕੇ ਇੱਕ ਦੂਜੇ 'ਤੇ ਆਹ ਚੀਜ਼ਾਂ ਕਰਦੇ ਨੇ ਇਹ।
ਸਰ, ਦੂਜੀ ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁੱਤੇ ਨੂੰ ਮਾਰਿਆ ਜਾ ਰਿਹਾ, ਪਰ ਕੁੱਤਾ ਕਹਿੰਦੇ ਬਚ ਗਿਆ, ਮਰਿਆ ਨਹੀਂਗਾ, ਰੱਸੀ ਪਾ ਕੇ ਉਹਨੂੰ।
ਕੁੱਤੇ ਦੇਖੋ ਉਹਨੂੰ ਪਾ ਰਹੇ ਹੁਣ, ਉਹ ਤਾਂ ਹੁਣ ਪੱਖ ਸੁਣਾਂਗੇ ਨਾ ਹੁਣ, ਕਿਉਂਕਿ ਉਹਨਾਂ ਨੇ ਬਰਬਲੀ ਮੈਨੂੰ ਦੱਸਿਆ ਵੀ ਅਸੀਂ ਕੁੱਤੇ ਇਹ ਕੁੱਤੇ ਵਾਰਾ ਇਕੱਠੇ ਹੋਏ ਨੇ, ਅਸੀਂ ਕੁੱਤੇ ਪਟਾ ਕਰਕੇ ਇਹਨੂੰ ਪਟਾ ਪਾ ਕੇ ਇਹਨੂੰ ਕੁੱਤੇ ਛੱਡਣਾ ਸੀਗਾ ਵੀ ਇੱਥੋਂ ਬਾਹਰ ਛੱਡ ਕੇ ਆਉਣੇ ਸੀ ਕੁੱਤੇ। ਉਹਦੇ ਬਰਬਲੀ ਹੈ ਇਹ ਜੋ ਟੈਲੀਫੋਨ 'ਤੇ ਮੈਨੂੰ ਦੱਸਿਆ। ਬਾਕੀ ਬੁਲਾਏ ਨੇ, ਆਉਂਦੇ ਨੇ, ਪੱਖ ਦੇਖ ਲੈਂਦੇ ਕੀ ਹੈ।
ਕੀ ਲੱਗਦਾ ਨਹੀਂ ਜੇ ਇਦਾਂ ਕੁੱਤੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਜਿਹੜੀ ਆ ਉਹਦੇ ਤੇ ਐਨੀਮਲ ਐਕਟ ਲਾ ਕੇ ਵੀ ਕਾਰਵਾਈ ਕਰ ਸਕਦੀ ਹੈ?
ਨਹੀਂ ਪੱਖ ਨਹੀਂ, ਇਹ ਕੋਈ ਉਹਦੇ 'ਚ ਕੋਈ ਡਾਂਗ ਵਗੈਰਾ ਨਹੀਂ, ਉਹਦੇ ਡਾਂਗ ਵਗੈਰਾ ਨਹੀਂ ਮਾਰ ਰਹੇ ਕੋਈ।
ਓਕੇ,
ਉਹ ਪਤਾ ਕਰੂੰਗੇ ਕੀ ਹੈ, ਪਟਾ ਪਾਉਣ ਵਾਸਤੇ ਕਾਹਦੇ ਲਈ ਫੜ ਰਹੇ ਨੇ ਕੁੱਤੇ ਨੇ, ਕੀ ਚੀਜ਼ ਹੈ, ਇਹ ਹੁਣ ਵੈਰੀਫਾਈ ਹੈ।
ਓਕੇ, ਠੀਕ ਆ।
ਜਾਂ ਤਾਂ ਉਹਦੇ ਡਾਂਗ ਮਾਰੇ ਫਿਰ ਤਾਂ ਕਲੀਅਰ, ਬਾਕੀ।